ਕਿਸਾਨ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ। ਇਹ ਸਤਰਾਂ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਪੰਜਾਬ ਦੇ ਵਿੱਚ ਇੱਕ ਮਹੀਨਾ ਹੋ ਗਿਆ ਲਗਾਤਾਰ ਬਾਰਿਸ਼ਾਂ ਪੈ ਰਹੀਆਂ ਸੀ ਪਹਾੜਾਂ ਦੇ ਵਿੱਚ ਤੇ ਪੰਜਾਬ ਦੇ ਕਿਸਾਨਾਂ ਨੂੰ ਤਬਾਹ ਕਰਕੇ ਗਈਆਂ। ਹੁਣ ਪਾਣੀ ਬਿਆਸ ਦਾ ਵਾਪਸ ਗਿਆ ਤਾਂ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਪਾਣੀ ਦੇ ਨਾਲ ਇਹ ਹਾਲਾਤ ਕੀ ਬਣ ਗਏ ਨੇ। ਇਹ ਖੇਤ ਸੀਗੇ, ਇਹ ਝੋਨਾ ਸੀਗਾ ਜਿਹੜੇ ਕਿ ਬਿਲਕੁਲ ਖਤਮ ਹੋ ਗਿਆ। ਇੱਥੇ ਕਰੀਬ ਛੇ ਛੇ ਸੱਤ ਫੁੱਟ। ਹੁਣ ਤੁਹਾਨੂੰ ਦੱਸਦੇ ਹਾਂ ਕਿ ਪਾਣੀ ਜਾਣ ਤੋਂ ਬਾਅਦ ਪਾਣੀ ਵਾਪਸ ਗਿਆ, ਪਾਣੀ ਉਤਰਿਆ, ਉਸ ਤੋਂ ਬਾਅਦ ਕੀ ਹਾਲਾਤ ਨੇ ਔਰ ਸਾਡੇ ਨਾਲ ਕੁਝ ਕਿਸਾਨ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੁਸੀਂ ਕਿਸਾਨ ਹੋ, ਕੀ ਹਾਲਾਤ ਨੇ ਇਸ ਟਾਈਮ?
ਹਾਂਜੀ।
ਪਾਣੀ ਜਿਹੜਾ ਵਾਪਸ ਗਿਆ, ਅੱਜ ਹੀ ਵਾਪਸ ਗਿਆ ਰਾਤੀ?
ਨਹੀਂ, ਅੱਜ ਹੋ ਗਏ ਚਾਰ ਪੰਜ ਦਿਨ।
ਹੂੰ
ਹਾਂ, ਚਾਰ ਪੰਜ ਦਿਨ ਬਸ ਗਿਆ ਤੇ ਹੁਣ ਅਜੇ ਵੀ ਪਾਣੀ ਖੜਾ ਹੈ ਝੋਨੇ 'ਚ।
ਹੂੰ
ਹਾਂ, ਅਜੇ ਵੀ ਪਾਣੀ ਖੜਾ ਹੈ।
ਕੀ ਕਹਿਣਾ, ਜਿੱਦਾਂ ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਹੁਣ ਸਾਹਮਣਾ ਕਰਨਾ ਪਵੇਗਾ?
ਬਹੁਤ ਨੁਕਸਾਨ ਹੈ
ਹੁਣ ਕਿ ਪਾਣੀ ਵਾਪਸ ਜਾ ਰਿਹਾ ਵਾ, ਮੁਸ਼ਕ ਆ ਰਹੀ ਆ, ਬਦਬੂ ਆ ਰਹੀ ਆ, ਕਿੰਨਾ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ?
ਵੀ ਸਾਨੂੰ। ਹਾਂ, ਬਹੁਤ ਸਾਨੂੰ ਜੀ ਮੁਆਵਜ਼ਾ ਮਿਲਣਾ ਚਾਹੀਦਾ, ਖਰਾਬਾ ਮਿਲਣਾ ਚਾਹੀਦਾ। ਖੇਤੀ ਕਿਵੇਂ ਕਣਕ ਨੂੰ ਬੀਜਾਂ ਦੇ ਉਹ ਕਰਨਾ ਚਾਹੀਦਾ, ਇਹਨਾਂ ਸਰਕਾਰ ਨੇ ਕਰਨਾ, ਇਹਨਾਂ ਨੂੰ ਲੈਣਾ ਅਸੀਂ। ਹਾਂ,
ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਹਾਲਾਤ ਅਸੀਂ ਦੇਖਦੇ ਹਾਂ ਬਹੁਤ ਮਾੜੇ। ਕਿੰਨਾ ਕਿੰਨਾ ਪਾਣੀ ਸੀ ਇੱਥੇ ਜੀ?
ਪਾਣੀ ਇੱਥੇ ਛੇ ਫੁੱਟ, ਪੰਜ ਫੁੱਟ, ਛੇ ਫੁੱਟ ਰਿਹਾ।
ਪੰਜ ਛੇ ਫੁੱਟ।
ਹਾਂ, ਮਹੀਨਾ।
ਕਿੰਨਾ ਚਿਰ ਪਾਣੀ ਰਿਹਾ ਇੱਥੇ? ਇੱਕ ਮਹੀਨਾ।
ਹਾਂ, ਲਗਾਤਾਰ ਹੀ
ਇੱਕ ਮਹੀਨਾ ਲਗਾਤਾਰ ਪਾਣੀ। ਇਹ ਇਹ ਖੇਤ ਹੀ ਸੀਗੇ ਸਾਰੇ ਇਹਨਾਂ ਦੇ ਵਿੱਚ?
ਸਾਰਾ ਖੇਤ ਐਂ ਕਤਨਾ ਇਹ ਨਾ ਕਦੇ ਇੰਨਾ ਹੇਠਾਂ ਲੈ ਜਾਂਦਾ, ਫਿਰ ਇੰਨਾ ਚੜ੍ਹ ਜਾਂਦਾ ਇੱਥੋਂ ਇੰਨਾ, ਫਿਰ ਉਤਾਂ ਚੜ੍ਹ, ਮਹੀਨਾ ਇਵੇਂ ਰਿਹਾ ਹੈ।
ਹੂੰ
ਕਦੇ ਥੱਲੇ ਗਿਆ ਤਾਂ ਥੋੜ੍ਹਾ ਇੰਨਾ ਕੋ ਫਿਰ ਉੱਪਰ ਹੋ ਗਿਆ, ਇਹ ਹਰ ਮਹੀਨਾ ਹੀ ਰਿਹਾ।
ਇੱਕ ਮਹੀਨਾ। ਇਹ ਕਿਹੜਾ ਪਿੰਡ ਹੈ ਜੀ?
ਇਹ ਪਿੰਡ ਇਹ ਕੰਮੇ ਵਾਲਾ ਤੇ ਬਾਗੂ ਗੱਟਾ।
ਬਾਗੂ ਗੱਟਾ।
ਹਾਂ
ਤੇ ਬਾਗੂਵਾਲ ਵੀ ਨੇੜੇ ਪੈ ਜਾਂਦਾ?
ਹਾਂਜੀ, ਆਹ ਨਾਲ ਹੀ ਲੱਗੇ ਬਾਗੂ ਵਾਲਾ।
ਹਾਂ, ਨਾਲ ਹੀ ਖੜਾ ਬਾਗੂ ਨਾਲ ਹੀ।
ਬਾਗੂ ਗੱਟਾ, ਬਾਗੂਵਾਲ ਤੇ ਕੰਮੇ ਵਾਲਾ,
ਹਾਂ, ਆ ਕੰਮੇ ਵਾਲਾ ਵਿੱਚ ਵਿੱਚ ਦਰਿਆ ਦੇ ਪਾਣੀ 'ਚ
ਛੇ ਛੇ ਸੱਤ ਸੱਤ ਫੁੱਟ ਇੱਥੇ ਪਾਣੀ ਰਿਹਾ।
ਰਿਹਾ ਹੈ।
ਜਿਹੜੇ ਆ ਹੁਣ ਝੋਨਾ ਦਾ ਆ ਝੋਨੇ ਦਿਸਦੇ ਆ, ਕੀ ਇਹ ਇਹਨਾਂ ਦੇ ਵਿੱਚੋਂ ਕੁਝ ਨਿਕਲੂਗਾ ਜਾਂ ਬਸ ਖਤਮ ਹੋ ਗਿਆ ਜੀ?
ਹਾਂ,
ਨਹੀਂ, ਬਸ ਖਤਮ ਹੋ ਗਿਆ, ਖਤਮ।
ਖਤਮ ਹੋ ਗਿਆ ਜੀ, ਖਤਮ, ਇਹਦਾ ਕੁਛ ਨਹੀਂ ਬਣਨਾ, ਕੁਛ ਨਿਕਲਣਾ।
ਕਿੰਨਾ ਕੁ ਨੁਕਸਾਨ ਹੋ ਗਿਆ ਜ਼ਿਮੀਂਦਾਰ ਦਾ ਇੱਕ ਜਾਣੇ ਇੱਕ ਕਿੱਲੇ ਦਾ?
ਇਹ ਹੁਣ ਸਾਹਿਬ।
ਕਿੱਲੇ ਦਾ ਅੱਸੀ ਹਜ਼ਾਰ ਦਾ ਝੋਨਾ ਹੁੰਦਾ ਸੀ ਤੇ ਨੁਕਸਾਨ ਹੋ ਗਿਆ ਅੱਸੀ ਹਜ਼ਾਰ ਦਾ ਕਿੱਲੇ ਦਾ।
ਹਾਂ ਹਾਂ ਹਾਂ, ਅੱਸੀ ਸੱਤਰ ਨੱਬੇ ਹਜ਼ਾਰ ਵੀ ਨਿਕਲ ਜਾਂਦਾ ਹੈ। ਹਾਂ, ਖਰਚਾ ਹੁਣ ਅੰਦਾਜ਼ੇ ਵਾਹਵਾ ਹੀ ਹੋ ਗਿਆ ਤਰ੍ਹਾਂ ਤੇ ਦਸ ਦਾ ਅੱਠ ਹਜ਼ਾਰ ਤਾਂ ਲਾਭ ਹੀ ਹੋ ਗਈ।
ਤੇ ਖਰਚਾ ਕਿੰਨਾ ਆ ਗਿਆ ਸੀ ਇਹਦੇ ਤੇ? ਹੂੰ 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 ਚਲੋ ਸਾਡੇ ਨਾਲ ਹੋਰ ਵੀ ਕਿਸਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਹਾਂਜੀ
ਕੀ ਕਹਿਣਾ ਜੀ, ਬਹੁਤ ਹਾਲਾਤ ਮਾੜੇ ਨੇ।
ਹਾਂਜੀ ਹਾਂਜੀ ਬਹੁਤ, ਹਾਂਜੀ ਹਾਂਜੀ
ਅਸੀਂ ਦੇਖਿਆ ਕਿ ਪਾਣੀ ਵਾਪਸ ਜਾਣ ਤੋਂ ਬਾਅਦ ਅਸਲੀ ਜਿਹੜੀ ਆ ਚੁਣੌਤੀ ਦਾ ਸਾਹਮਣਾ ਹੁਣ ਕਰਨਾ ਪੈਣਾ ਤੁਹਾਨੂੰ।
ਹਾਂਜੀ ਹਾਂਜੀ ਅਜੇ ਬਹੁਤ ਖਰਚਾ ਹੋਣਾ ਇਹਦੇ ਤੇ, ਅਜੇ ਕਈਆਂ ਨੇ ਰੇਤਾ ਪੈ ਗਈ ਆ ਤੇ ਜ਼ਮੀਨ ਬਹੁਤ ਖਰਾਬ ਹੋ ਗਈ ਆ ਤੇ ਬਹੁਤ ਖਰਚਾ ਹੋਣਾ। ਹਾਂਜੀ, ਇਹਦੇ ਤੇ ਅਜੇ ਬਹੁਤ ਟਾਈਮ ਲੱਗਣਾ, ਅਜੇ ਬੱਤਰ ਆਉਣ ਤੇ ਵੀ ਟਾਈਮ ਲੱਗਣਾ ਪਾਣੀ।
ਹਾਂ ਹਾਂ
ਹਾਂਜੀ।
ਕੀ ਲੱਗਦਾ ਕਿ ਪਾਣੀ ਦੁਬਾਰਾ ਚੜ੍ਹ ਸਕਦਾ?
ਕੋਈ ਕਹਿ ਨਹੀਂ ਸਕਦੇ, ਕੋਈ ਪਤਾ ਨਹੀਂ ਜੀ, ਪਾਣੀ ਆ ਵੀ ਸਕਦਾ ਹੋਰ।
ਹੋਰ ਵੀ ਆ ਸਕਦਾ।
ਹਾਂ, ਹਾਂਜੀ ਹਾਂਜੀ। ਮੈਂ ਲਗਾਤਾਰ ਇੱਕ ਮਹੀਨਾ ਪਾਣੀ ਪੂਰਾ ਚੱਲਦਾ ਰਿਹਾ ਪਾਣੀ।
ਕਿੰਨੇ ਚਿਰ ਬਾਅਦ ਇੱਥੋਂ ਉਤਰਿਆ ਪਾਣੀ ਇਹ? ਕਿੰਨਾ ਨੁਕਸਾਨ ਕਿੰਨਾ ਕੁ ਹੋ ਗਿਆ ਇੱਕ ਪ੍ਰਤੀ ਏਕੜ ਦਾ, ਇੱਕ ਕਿਸਾਨ ਦਾ ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਕਿਸੇ ਦੇ ਦਸ ਕਿੱਲੇ ਆ, ਕਿਸੇ ਦੇ ਵੀਹ ਕਿੱਲੇ ਆ, ਕਿਸੇ ਦੇ ਪੰਦਰਾਂ।
ਇੱਕ ਕਿੱਲੇ ਦਾ ਕਿੰਨਾ ਨੁਕਸਾਨ ਹੋ ਗਿਆ
ਹਾਂਜੀ, ਇੱਕ ਕਿੱਲੇ ਦਾ ਸੱਤਰ ਅੱਸੀ ਅੱਸੀ ਹਜ਼ਾਰ ਹੋ ਗਿਆ ਇੱਕ ਕਿੱਲੇ ਦਾ ਨੁਕਸਾਨ।
ਜਿਹੜੀ ਆਮਦਨ ਆਉਣੀ ਸੀ, ਤੇ ਖਰਚਾ ਵੀ ਹੋਇਆ।
ਹਾਂਜੀ ਹਾਂਜੀ, ਆਉਣ ਦਾ। ਹਾਂਜੀ ਹਾਂਜੀ, ਖਰਚਾ ਵਿੱਚ।
ਹੂੰ, ਚਲੋ ਸਾਡੇ ਨਾਲ ਹੋਰ ਵੀ ਕਿਸਾਨ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ।
ਹਾਂਜੀ, ਉਹ
ਬਹੁਤ ਹਾਲਾਤ ਮਾੜਿਆਂ ਦੇ ਵਿੱਚ ਲੰਘੇ ਹੋ, ਫਸਲਾਂ ਖਤਮ ਹੋ ਗਈਆਂ, ਪਰਿਵਾਰ ਦਾ ਜੀਣਾ, ਪਰਿਵਾਰ ਨੂੰ ਖਰਚੇ ਝੱਲਣੇ ਪਰਿਵਾਰ ਦੇ ਬਹੁਤ ਔਖੇ ਹੋ ਗਏ ਕਿਸਾਨ ਲਈ।
ਹਾਂਜੀ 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 ਹਾਂਜੀ। ਔਖੇ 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 ਹੋ ਕੇ।
ਕੀ ਕਹਿਣਾ ਤੁਹਾਡਾ?
ਕਹਿਣਾ ਹੈ ਵੀ ਸਾਨੂੰ ਸਰਕਾਰ ਕੁਛ ਨਾ ਕੁਛ ਮਦਦ ਦੇਵੇ ਅਤੇ ਮੰਨ ਲਓ ਵੀ ਫਸਲਾਂ ਸਾਡੀਆਂ ਅੱਸੀ ਸੱਤਰ ਅੱਸੀ ਅੱਸੀ ਹਜ਼ਾਰ ਦੀਆਂ ਖਰਾਬ ਹੋਈਆਂ ਨੇ ਅਤੇ ਵੀਹ ਪੱਚੀ ਪੱਚੀ ਹਜ਼ਾਰ ਸਾਡਾ ਖਰਚਾ ਵੀ ਹੋਇਆ ਉੱਪਰ।
ਹਾਂ ਹਾਂ ਹਾਂ
ਸਾਨੂੰ ਸਰਕਾਰ ਮਤਲਬ ਮਦਦ ਦੇਵੇ ਇਹਦੀ।
ਕਿੰਨਾ ਕਿੰਨਾ ਖਰਚਾ ਆ ਗਿਆ ਤੁਹਾਡਾ ਇੱਕ ਕਿੱਲੇ ਤੇ ਪ੍ਰਤੀ ਕਿੰਨਾ ਖਰਚਾ ਆ ਗਿਆ ਹੋਊਗਾ
ਪੱਚੀ ਹਜ਼ਾਰ ਰੁਪਈਆ ਕਿੱਲੇ ਦਾ ਖਰਚਾ ਆ ਗਿਆ ਇਹਦੇ ਪਹਿਲਾਂ ਪਹਿਲਾਂ।
ਪਹਿਲਾਂ ਪਹਿਲਾਂ ਜਦੋਂ?
ਹਾਂਜੀ ਹਾਂਜੀ ਹਾਂਜੀ।
ਤਾਂ ਬਾਕੀ ਹੁਣ ਜਿਹੜੀ ਆਮਦਨ ਆਉਣੀ ਸੀ
ਆਮਦਨ ਆਉਣੀ ਸੀ ਇਹ ਅੱਸੀ ਅੱਸੀ ਹਜ਼ਾਰ ਰੁਪਈਆ, ਸੱਤਰ ਹਜ਼ਾਰ ਰੁਪਈਆ, ਅੱਸੀ ਹਜ਼ਾਰ ਰੁਪਈਆ ਕਿੱਲੇ ਦਾ ਆਉਣੀ ਸੀ ਆਮਦਨ।
ਅੱਸੀ ਇੱਕ ਲੱਖ, ਇੱਕ ਲੱਖ ਪੰਜ ਹਜ਼ਾਰ ਹਿਸਾਬ ਨਾਲ।
ਟੋਟਲ ਕਿੰਨਾ? ਸਵਾ ਕੁ ਲੱਖ ਦੇ ਕਰੀਬ
ਹਾਂ, ਸਵਾ ਕੁ ਲੱਖ ਦੇ ਕਰੀਬ ਟੋਟਲ ਇੱਕ ਏਕੜ 'ਤੇ।
ਇੱਕ ਏਕੜ ਤੇ। ਕੀ ਕਹਿਣਾ ਸਰਕਾਰ ਨੂੰ?
ਸਰਕਾਰ ਨੂੰ ਇਹੋ ਵੀ ਸਰਕਾਰ ਮਦਦ ਦੇਵੇ ਸਾਨੂੰ, ਇਹ ਮਤਲਬ ਵੀ ਖਰਾਬੀ ਹੋਈ ਅੱਗੇ ਸਾਨੂੰ ਹੁਣ ਉਮੀਦ ਨਹੀਂ ਕਿ ਬੀਜਣ ਦੀ ਵੀ ਅਜੇ ਪੈਲੀ ਪੱਤਰ ਆ ਜਾਵੇ ਦੀ ਜਾਂ ਵੀ ਕਿਰੇ ਰੇਤਾ ਪਾ ਗਿਆ, ਕਿਰੇ ਕੁਛ ਕਰ ਗਿਆ ਵੀ ਇਹਦੀ।
ਕਿੰਨੀ ਕਿੰਨੀ ਰੇਤਾ ਕਹਿੰਦੇ ਪਿੱਛੇ ਬਹੁਤ ਖੇਤਾਂ ਦੇ ਵਿੱਚ ਪਾ ਦਿੱਤੀ, ਕਿੰਨੀ ਕੁ ਪਾ ਦਿੱਤੀ ਉੱਥੇ?
ਹਾਂ, ਰੇਤਾ ਬਹੁਤ ਪਾ ਗਿਆ ਪਿੱਛੇ, ਰੇਤਾ ਪੰਜ ਪੰਜ ਫੁੱਟ ਪਾਤੀ ਆ।
ਓਏ ਹੋਏ ਹੋਏ, ਠੀਕ ਆ ਠੀਕ ਆ।
ਹਾਂ, ਅਤੇ ਇਹਦੇ 'ਚ ਸਾਨੂੰ ਮਤਲਬ ਵੀ ਅਜੇ ਕੋਈ ਉਮੀਦ ਨਹੀਂ ਗੀ।
ਹੂੰ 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 ਨਿੱਕੇ ਨਿੱਕੇ ਬੱਚੇ ਵੀ ਦੇਖਦੇ ਹੋ ਤੁਸੀਂ, ਹੋਰ ਕੀ ਕਹਿਣਾ ਜੀ?
ਅਤੇ ਹਾਂਜੀ ਹਾਂਜੀ। ਹੋਰ ਬਸ ਜੀ।
ਹਾਂ ਹਾਂ, ਤੁਸੀਂ ਹਾਲਾਤ ਦੇਖਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਹਾਲਾਤ ਦਿਖਾ ਦੇਣਾ ਕਿ ਇਹ ਇਹ ਫਸਲਾਂ ਬਿਲਕੁਲ ਖਤਮ ਹੋ ਗਈਆਂ। ਇਹ ਇਹ ਖੇਤਾਂ ਦੇ ਵਿੱਚ ਵੀ ਫਸਲਾਂ ਸੀਗੀਆਂ, ਇਹ ਇਹ ਖੇਤਾਂ ਦੇ ਵਿੱਚ ਝੋਨਾ ਸੀਗਾ, ਬਿਲਕੁਲ ਗਾਲ ਦਿੱਤਾ, ਪਤਾ ਹੀ ਨਹੀਂ ਲੱਗ ਰਿਹਾ ਕਿ ਇੱਥੇ ਝੋਨਾ ਹੈਗਾ ਜਾਂ ਨਹੀਂ ਹੈਗਾ, ਬਿਲਕੁਲ ਖਤਮ ਹੋ ਗਿਆ, ਬਰਬਾਦ ਕਰ ਦਿੱਤਾ ਸਭ ਕੁਝ। ਇੱਕ ਮਹੀਨੇ ਬਾਅਦ ਜਿਹੜਾ ਇੱਥੇ ਕਿਸਾਨ ਜਿਹੜਾ ਜਾਗਿਆ ਆਇਆ, ਖੇਤਾਂ ਦੇ ਵਿੱਚ ਗੇੜਾ ਮਾਰ ਕੇ ਆਏ ਆ ਕਿ ਕੀ ਕਿਸ ਤਰ੍ਹਾਂ ਦੇ ਹਾਲਾਤ ਨੇ। ਪਰ ਅਸੀਂ ਦੱਸ ਰਹੇ ਹਾਂ ਕਿ ਜਦੋਂ ਪਾਣੀ ਵਾਪਸ ਹੋਇਆ ਕਿੰਨੀ ਮੁਸ਼ਕ ਆ ਰਹੀ ਆ, ਕਿੰਨੀ ਬਦਬੂ ਆ ਰਹੀ ਆ।
ਬਹੁਤ ਮਾੜੇ ਨੇ, ਹਾਂ। ਕੁਛ ਮੁਸ਼ਕਾਲ ਬਹੁਤ, ਹਾਂਜੀ, ਕਿੰਨੀ ਮੁਸ਼ਕਲ, ਝੋਨੇ ਤੋਂ ਪੱਲੇ ਹੀ ਨਹੀਂ ਕੁਛ ਛੱਡਾ।
ਹਾਂ, ਕੁਝ ਨਹੀਂ ਬਚਿਆ।
ਹਾਂਜੀ, ਹੋਰ ਕੁਝ ਨਹੀਂ ਬਚਾ।
ਹਾਂ, ਕੀ ਕਹਿਣਾ?
ਹਾਂਜੀ, ਮੁਆਵਜ਼ਾ ਮਿਲੇ ਸਾਨੂੰ ਬਸ।
ਹਾਂ, ਮੁਆਵਜ਼ਾ ਮੁਆਵਜ਼ਾ ਲੈਣਾ ਚਾਹੁੰਦੇ?
ਮੁਆਵਜ਼ਾ ਮੁਆਵਜ਼ਾ ਚਾਹੁੰਦੇ, ਹਾਂਜੀ।
ਹੂੰ ਹੂੰ
ਖਰਚਾ ਮਿਲੇ ਸਾਨੂੰ, ਕਿੱਲੇ ਤੋਂ ਪੰਜਾਹ ਹਜ਼ਾਰ ਮਿਲਣਾ ਚਾਹੀਦਾ।
ਪੰਜਾਹ ਹਜ਼ਾਰ ਰੁਪਇਆ।
ਹਾਂਜੀ, ਠੀਕ ਹੈ।
ਹੂੰ ਖਰਚਾ ਬਹੁਤ ਹੋ ਗਿਆ ਕਿਸਾਨ,
ਖਰਚਾ ਬਹੁਤ ਹੋ ਗਿਆ ਝੋਨੇ ਦਾ, ਬਹੁਤ ਖਰਚਾ ਵੀਹ ਹਜ਼ਾਰ ਕਿੱਲੇ ਦਾ ਹੋ ਗਿਆ।
ਵੀਹ ਹਜ਼ਾਰ ਕਿੱਲੇ ਦਾ ਹੋ ਗਿਆ।
ਹਾਂਜੀ, ਹੋਰ ਸੱਤ ਹਜ਼ਾਰ।
ਹੂੰ ਤੇ ਜਿਹੜਾ ਸੱਤਰ ਅੱਸੀ ਹਜ਼ਾਰ ਆਉਣਾ ਸੀ।
ਹਾਂਜੀ।
ਹੂੰ ਤੁਸੀਂ ਹਾਲਾਤ ਦੇਖ ਸਕਦੇ ਹੋ, ਪਾਣੀ ਵਾਪਸ ਮੁੜਨ ਤੋਂ ਬਾਅਦ ਇਹ ਹਾਲਾਤ ਨੇ ਖੇਤਾਂ ਦੇ, ਇਹ ਹਾਲਾਤ ਨੇ ਉਸ ਸੋਨੇ ਵਰਗੀਆਂ ਫਸਲਾਂ ਦੇ, ਇਹ ਹਾਲਾਤ ਨੇ ਉਹ ਸੋਨੇ ਵਰਗੀਆਂ ਫਸਲਾਂ ਜੋ ਕਿਸਾਨਾਂ ਨੇ ਉਗਾਈਆਂ ਸੀਗੀਆਂ, ਪਰ ਉਹਨਾਂ ਦੇ ਉੱਤੇ ਪਾਣੀ ਫਿਰ ਗਿਆ। ਇਹ ਇੰਨੀ ਬਦਬੂ ਆ ਰਹੀ, ਇੰਨਾ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਣਾ ਹੁਣ ਕਿਸਾਨ ਨੂੰ ਕਿ ਇਹਦੇ ਵਿੱਚੋਂ ਰੇਤਾ ਕੱਢਣੀ ਪੈਣੀ ਆ। ਇਹ ਕਈ ਕਈ ਖੇਤਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਫੁੱਟ ਰੇਤਾ ਵੀ ਪੈ ਗਈ ਆ। ਇਹ ਅਸੀਂ ਸਿਰਫ ਹਜੇ ਇੱਕ ਸਾਈਡ ਦੇ ਉੱਤੇ ਖੜ੍ਹੇ ਆ, ਇਸ ਤੋਂ ਅੱਗੇ ਜਾਵਾਂਗੇ ਤੇ ਬਹੁਤ ਸਾਰੀ ਰੇਤਾ ਜਿਹੜੀ ਆ, ਬਹੁਤ ਸਾਰੇ ਖੇਤ ਪਾਣੀ ਦੇ ਵਿੱਚ ਜਿਹੜੇ ਆ ਉਹ ਵਹਿ ਚੁੱਕੇ ਆ, ਪੱਚੀ ਤੀਹ ਕਿੱਲੇ ਪਾਣੀ ਦੇ ਵਿੱਚ ਵਹਿ ਚੁੱਕੇ ਆ। ਇਹਨਾਂ ਚੁਣੌਤੀਆਂ ਦਾ ਸਾਹਮਣਾ ਲਗਾਤਾਰ ਕਰਨਾ ਪੈ ਰਿਹਾ ਹੈ ਕਿਸਾਨਾਂ ਨੂੰ ਪਾਣੀ ਉਤਰਨ ਤੋਂ ਬਾਅਦ ਵੀ। ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.